ਇਹ ਤਾੜੀ ਕਹਿੰਦੇ ਐਨ ਕਹਿੰਦੇ ਵਾਹ, ਇੱਕ ਗੱਲ ਆ, ਐਨ ਕਹਿੰਦੇ ਸੁਹਾਗੇ ਵਾਂਗੂ ਲੱਗਿਆ ਨਜ਼ਰ ਕਹਿੰਦੇ ਘੜੀਸ ਕੇ। ਬਾਕੀ ਖੇਡ ਦੇ ਮੈਦਾਨ ਦੇ ਵਿੱਚ ਐਨ ਕਹਿੰਦੇ ਹਰ
ਗੀਤ ਮੇਰੇ ਮਿੱਤਰੋ, ਪਰ ਸਾਹਮਣੇ ਨੰਬਰ ਧਾਵੀ ਆਪਣੀ ਟੀਮ ਦੇ ਲਈ ਇੱਕ ਹੋਰ ਨੰਬਰ ਦਾ ਵਾਧਾ ਕਰਦਾ ਹੋਇਆ। ਅੱਜ ਕਹਿੰਦੇ ਭੱਪਲ ਪਿੰਡ ਦਾ ਗਰਾਊਂਡ ਹੈ, ਰਾਜਪੁਰੇ ਦੇ ਇਲਾਕੇ ਦੀ ਗੱਲ ਖੇਡ ਕਬੱਡੀ ਦੇ ਵਿੱਚ।
ਟੀਮਾਂ ਨੇ ਤੇ ਕੱਢ ਦਿੱਤੀਆਂ ਜਾਣਗੀਆਂ, ਇਹ ਟੀਮਾਂ ਨੋਟ ਕਰ ਲੈਣ। ਓਬਾਵਾਲ ਤੇ ਭਾਗੋ ਮਾਜਰਾ, ਸਲਾਣਾ ਤੇ ਬਾਬਾ ਹਨੂਮਾਨ ਕਲੱਬ ਵਜਹੇੜੀ, ਕੋਕਤ ਹਰਿਆਣਾ ਤੇ ਸੇਖੂਵਾਸ, ਬੁਰਜ ਲੇਟਾ ਤੇ ਜੀਰਕਪੁਰ, ਇਹ ਸਾਰੀਆਂ ਟੀਮਾਂ ਰੈਡੀ ਨੇ। ਲਓ ਸਾਹਮਣੇ ਘੱਗੇ ਵਾਲਿਆ।
ਮਾਰਦਾ ਹੋਇਆ ਝਟਕੇ ਵੱਡਾ ਕਰ ਗਿਆ ਕਮਾਲ, ਹੱਥ ਪੱਕੇ ਗੱਭਰੂ ਦੇ ਮੇਰੇ ਮਿੱਤਰੋ, ਆਪਣੀ ਟੀਮ ਦੇ ਲਈ ਅੰਕ ਦਾ ਵਾਧਾ ਕਰਦਾ ਹੋਇਆ, ਬੇਅੰਤ ਕਰਦਾ ਹੈ ਟਰਾਈ, ਲੱਗਿਆ ਹੈ ਜ਼ੋਰ, ਆਓ ਵੇਖਦਾ ਇਧਰਲੇ ਪਾਸੇ।
ਇਹ ਗਿਆਨੀ ਆ ਕਹਿੰਦੇ ਮੇਰੇ ਕੋਲ, ਗਿਆਨੀ ਆ ਦੇ ਕੇਸ ਹੋਇਆ ਕਰਦੇ ਪਹਿਲਾਂ।
ਹਾਂ, ਇਹ ਗਿਆਨੀ ਹੈ।
ਇਹਦੇ ਕੇਸ ਕਟਾਤੇ।
ਦੇ ਨਜ਼ਦੀਕ ਨੇ, ਗੱਲ ਕਿੱਧਰ ਵੀ ਜਾ ਸਕਦੀ ਹੈ, ਇੰਤਜ਼ਾਰ ਹੈ ਮੇਰੇ ਮਿੱਤਰੋ। ਆ ਲੱਗਿਆ ਜ਼ੋਰ, ਜੇਕਰ
ਜੇ ਜੱਫਾ ਲੱਗਾ
ਤਾੜੀਆਂ ਜ਼ੋਰਦਾਰ ਮਾਰ ਦਿਓ। ਵਾਹ, ਮੁੰਡੇ ਨੇ ਕਮਾਲ ਦਾ ਜੱਫਾ।
ਨੇ ਕੱਢ ਦਿੱਤੀ ਵੀਰੇ, ਹੁਣ ਨਾ ਆਵੇ। ਇਹ ਮੈਚ ਤੋਂ ਦੋ ਮੈਚ ਪਹਿਲਾਂ ਜਿਹੜਾ ਮੈਚ ਸੀਗਾ ਉਹਨਾਂ ਦਾ, ਕਦੋਂ ਦੇ ਆਵਾਜ਼ਾਂ ਮਾਰੀ ਜਾਂਦੇ ਆ ਨੰਗਲ ਸੁਨਾਮ ਦੀ ਟੀਮ ਨੂੰ, ਉਹ ਟੀਮ ਜਿਹੜੀ ਕੱਢ ਦਿੱਤੀ ਗਈ ਹੈ। ਤੇ ਜਿਸ ਨੇ ਵੀਰੇ ਨੋਟ ਕਰਿਓ ਆਪਣਾ ਸਕਰੀਨ ਟੀਮਾਂ ਨੇ ਤੇ ਕੱਢ ਦਿੱਤੀਆਂ ਜਾਣਗੀਆਂ, ਇਹ ਟੀਮਾਂ ਨੋਟ ਕਰ ਲੈਣ। ਓਬਾਵਾਲ ਤੇ ਭਾਗੋ ਮਾਜਰਾ, ਸਲਾਣਾ ਤੇ ਬਾਬਾ ਹਨੂਮਾਨ ਕਲੱਬ ਵਜਹੇੜੀ, ਕੋਕਤ ਹਰਿਆਣਾ ਤੇ ਸੇਖੂਵਾਸ, ਬੁਰਜ ਲੇਟਾ ਤੇ ਜੀਰਕਪੁਰ, ਇਹ ਸਾਰੀਆਂ ਟੀਮਾਂ ਰੈਡੀ ਨੇ। ਲਓ ਸਾਹਮਣੇ ਘੱਗੇ ਵਾਲਿਆ।
ਤੇ ਸਾਗਰ ਪੰਜੋਲੀ।
ਸਾਡੇ ਭਰਾ ਤਰਨ ਕੰਬੋਜ ਤੇ ਸਾਗਰ ਪੰਜੋਲੀ, ਸਾਡੇ ਭਰਾ ਜਿਹੜੇ ਸਾਡੇ ਦਰ
ਇਹ ਅੱਜ ਦਾ ਕਬੱਡੀ ਕੱਪ ਪਿੰਡ ਭੱਪਲ ਗੁੱਗਾ ਮਾੜੀ ਵੱਲੋਂ ਕਰਾਇਆ ਜਾ ਰਿਹਾ ਹੈ, ਜਿਸ ਵਿੱਚ ਆਲ ਓਪਨ ਦੀਆਂ ਪਚੱਤਰ ਦੀਆਂ ਪਿੰਡ ਭੱਪਲ ਵਿੱਚ ਟੀਮਾਂ ਪਹੁੰਚੀਆਂ ਹੋਈਆਂ ਨੇ, ਜੋ ਕਿ ਸਾਰੀ ਕਲੱਬ ਦੇ ਮੈਂਬਰਾਂ ਵੱਲੋਂ ਬਹੁਤ ਵੱਡਾ ਸਹਿਯੋਗ ਦਿੱਤਾ ਗਿਆ ਹੈ। ਤੇ
ਕਿੰਨੀਆਂ ਕੁ ਜਿਹੜੀਆਂ ਨੇ ਟੀਮਾਂ?
ਅੱਜ ਓਪਨ ਦੀਆਂ ਇੱਥੇ ਪਚਵੰਜਾ ਟੀਮਾਂ ਪੰਜਾਬ ਹਰਿਆਣਾ ਤੋਂ ਖੇਡ ਰਹੀਆਂ ਹਨ ਤੇ ਪਚੱਤਰ ਦੀਆਂ ਘੱਟੋ ਘੱਟ ਤੀਹ ਬੱਤੀ ਟੀਮਾਂ ਪਚੱਤਰ ਦੀਆਂ ਖੇਡੀਆਂ ਨੇ ਪੰਜਾਬ ਹਰਿਆਣੇ ਤੋਂ। ਵਧੀਆ ਟੂਰਨਾਮੈਂਟ ਹੈ।
ਕਿੰਨੇ ਜਿਹੜਾ ਫਸਟ ਇਨਾਮ?
ਫਸਟ ਇਨਾਮ ਇਕੱਤੀ ਹਜ਼ਾਰ, ਦੂਜਾ ਇਨਾਮ ਇੱਕੀ ਹਜ਼ਾਰ, ਬੈਸਟਾਂ ਨੂੰ ਇਕਵੰਜਾ ਇਕਵੰਜਾ ਸੌ ਤੇ ਕੁੜੀਆਂ ਦੇ ਮੈਚ ਵੀ ਕਰਾਏ ਜਾਣਗੇ। ਪੁਰਾਣੇ ਮੇਲੇ ਸੀਗੇ, ਲੋਕਾਂ ਨੇ ਬੰਦ ਕਰਤੇ ਸੀਗੇ ਤੇ ਆਪਾਂ ਉਹੀ ਰੀਤ ਰਿਵਾਜ ਮਤਲਬ ਚਲਾਈ ਰੱਖਿਆ। ਵਧੀਆ ਪਲੇਅਰਾਂ ਨੂੰ ਨਸ਼ੇ ਤੋਂ ਵਧੀਆ ਇਸ ਨਸ਼ਿਆਂ ਤੋਂ ਬਚੇ ਰਹਿੰਦੇ ਆ ਬੱਚੇ। ਵਧੀਆ ਚਲੋ ਹੋਣੇ ਚਾਹੀਦੇ ਹਨ ਖੇਡ ਮੇਲੇ ਪੰਜਾਬ 'ਚ, ਅਸੀਂ ਤਾਂ ਇਹੀ ਕਹਿੰਦੇ ਹਾਂ।
ਕਬੱਡੀ ਕੱਪ ਵਿੱਚ ਪਹੁੰਚ ਕੇ ਸਾਡੇ ਪੰਜਾਬ ਦੇ ਨੌਜਵਾਨਾਂ ਦਾ ਹੌਸਲਾ ਵਧਾਉਣਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਸਾਡੇ ਪੰਜਾਬ ਦੇ ਵਿੱਚ ਬੜਾ ਰੌਲਾ ਪਾਇਆ ਜਾ ਰਿਹਾ ਹੈ, ਨਸ਼ਿਆਂ ਦਾ ਛੇਵਾਂ ਦਰਿਆ, ਸਰਕਾਰਾਂ ਦੀ ਨਲਾਇਕੀ ਕਰਕੇ, ਤੇ ਜਿਹੜੇ ਬੱਚੇ ਖੇਡਾਂ ਦੇ ਵੱਲ ਲੱਗੇ ਹੋਏ ਨੇ ਉਹਨਾਂ ਦਾ ਹੌਸਲਾ ਵਧਾਉਣ ਲਈ, ਤਾਂ ਕਿ ਉਹ ਆ ਕੇ ਬਹੁਤ ਹੀ ਜਿਹੜੇ ਨੇ ਅੱਛੇ ਨਾਗਰਿਕ ਸਾਬਤ ਹੋਣ ਤੇ ਦੇਸ਼ ਤੇ ਕੌਮ ਤੇ ਸਮਾਜ ਦੀ ਸੇਵਾ ਕਰ ਸਕਣ, ਆਪਣੀਆਂ ਸਿਹਤਾਂ ਜਿਹੜੀਆਂ ਨੇ ਸੰਭਾਲ ਕੇ ਰੱਖਣ। ਪੰਜਾਬ ਦਾ ਨਾਮ ਕੋਈ ਬਦਨਾਮ ਨਹੀਂ ਕਰ ਸਕਦਾ। ਕਬੱਡੀ ਸਾਡੀ ਮਾਂ ਖੇਡ ਹੈ ਔਰ ਹਿੱਕ ਦੇ ਜ਼ੋਰ ਨਾਲ ਖੇਡੀ ਜਾਂਦੀ ਹੈ ਤੇ ਇਹ ਇਕੱਲਾ ਪੰਜਾਬ ਤੱਕ ਹੀ ਸੀਮਤ ਨਹੀਂ। ਪੰਜਾਬੀ ਜਿੱਥੇ ਵੀ ਗਏ ਹੈ ਉਹ ਨਾਲ ਆਪਣੇ ਕਲਚਰ, ਨਾਲ ਆਪਣੀ ਮਾਂ ਖੇਡ, ਨਾਲ ਆਪਣੇ ਗੁਰੂ, ਨਾਲ ਗੁਰੂ ਦੇ ਸਿਧਾਂਤ ਲੈ ਕੇ ਗਏ ਹੈ ਔਰ ਵਰਲਡ ਫੇਮਸ ਜਿਹੜਾ ਹੈ ਇਹ ਜਿਹੜੀ ਕਬੱਡੀ ਹੈ ਇਕੱਲੇ ਪੰਜਾਬ ਤੱਕ ਨਹੀਂ, ਸੰਸਾਰ ਵਿੱਚ ਪਹੁੰਚੀ ਹੋਈ।
ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨ ਪੀੜ੍ਹੀ ਨੂੰ ਮੈਂ ਇਹੀ ਕਹਾਂਗੀ ਕਿ ਤੁਸੀਂ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਛੇਵੇਂ ਪਾਤਸ਼ਾਹ ਦੇ ਸਿਧਾਂਤ ਭਗਤੀ ਤੇ ਸ਼ਕਤੀ ਤੇ ਕੰਮ ਕਰੋ, ਖੇਡੋ, ਨਸ਼ੇ ਛੱਡੋ, ਸਿਹਤਾਂ ਸੰਭਾਲੋ, ਆਪਣੀਆਂ ਨਸਲਾਂ ਤੇ ਫਸਲਾਂ ਸੰਭਾਲੋ, ਆਪਣੀ ਨੌਜਵਾਨੀ ਸੰਭਾਲੋ, ਕਿਸਾਨੀ ਸੰਭਾਲੋ, ਆਪਣਾ ਪੰਜਾਬ ਸੰਭਾਲੋ। ਅਕਾਲੀ ਦਲ ਵਾਰਸ ਪੰਜਾਬ ਦੀ ਸਪੋਰਟ ਕਰਕੇ ਸਰਕਾਰੀ ਖਾਲਸਾ ਆ ਰਹੀ ਹੈ ਅਕਾਲੀ ਦਲ ਵਾਰਸ ਪੰਜਾਬ ਦੇ, ਤੇ ਨੌਜਵਾਨ ਸਾਡੇ ਜਿਹੜੇ ਉਹਦਾ ਸਭ ਤੋਂ ਵੱਡੀ ਸਪੋਰਟ ਨੇ, ਥੰਮ ਨੇ, ਤੇ ਤੁਸੀਂ ਪੰਜਾਬ ਦੇ ਅਸਲੀ ਵਾਰਸ ਬਣ ਜਾਓ ਮੇਰੇ ਬੱਚਿਓ। ਪੰਜਾਬ ਦੇ ਅਸਲੀ ਵਾਰਸ ਨੌਜਵਾਨ ਸਾਰੇ ਪੰਜਾਬ ਦੇ, ਪਾਰਟੀ ਪੋਲਿਟਿਕਸ ਤੋਂ ਉੱਪਰ ਉੱਠ ਕੇ, ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਉਹ ਪੰਜਾਬ ਨੂੰ ਸੰਭਾਲਣ, ਜਿਹੜਾ ਬਦਨਾਮ ਕੀਤਾ ਜਾ ਰਿਹਾ ਉਹਨੂੰ ਝੂਠ ਕਰ ਦੇਣ। ਨਸ਼ਾ ਇੱਕ ਹੈ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਉਹ ਗੁਰੂ ਮਹਾਰਾਜ ਨੇ ਸਾਨੂੰ ਦਿੱਤਾ ਹੋਇਆ ਜਿਹੜਾ ਕਦੇ ਲਹਿਣਾ ਨਹੀਂ। ਜਦੋਂ ਕਦੇ ਕਹਿੰਦੇ ਭਾਈ ਅੰਮ੍ਰਿਤਪਾਲ ਸਿੰਘ ਨਸ਼ੇ ਕਰ ਰਿਹਾ, ਉਹ ਕਰ ਰਿਹਾ, ਉਹ ਇਹ ਨਸ਼ਾ ਕਰ ਰਿਹਾ, ਬਾਣੀ ਦਾ ਨਸ਼ਾ ਕਰ ਰਿਹਾ ਔਰ ਇਹ ਕਰਦੇ ਰਹਾਂਗੇ ਅਸੀਂ ਜਦੋਂ ਤੱਕ ਸਾਡੇ ਦਮ ਹੈ, ਅਸੀਂ ਇਹ ਨਸ਼ਾ ਬਾਣੀ ਦਾ ਕਰਦੇ ਰਹਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਕਬੱਡੀ ਆ, ਇਹ ਵੈਸੇ ਮਾਝੇ ਦੇ ਵਿੱਚ ਉੱਨੀਵੀਂ ਸਦੀ ਦੇ ਵਿੱਚ ਸਟਾਰਟ ਹੋਈ ਆ। ਉਦੋਂ ਇਹਨੂੰ ਕੌਡੀ ਕਿਹਾ ਜਾਂਦਾ ਸੀ, ਕੌਡੀ ਪੈਸੇ ਨੂੰ ਕਿਹਾ ਜਾਂਦਾ ਸੀ। ਤੇ ਚੁਰਾਸੀ ਦੇ ਵਿੱਚ ਟਾਈਮ ਦੇ ਵਿੱਚ ਪਿੰਡ ਪਿੰਡ ਦੇ ਵਿੱਚ ਟੀਮਾਂ ਹੁੰਦੀਆਂ ਸੀ, ਬਹੁਤ ਜ਼ਿਆਦਾ ਜਿਹੜੇ ਆ ਮਤਲਬ ਗੇਮਾਂ ਹੁੰਦੀਆਂ ਸੀ ਕਬੱਡੀ ਦੀਆਂ, ਪਰ ਹੁਣ ਘਟ ਗਈਆਂ ਵਾ। ਹੁਣ ਪਿੰਡਾਂ ਦੀਆਂ ਨਹੀਂ ਰਹੀਆਂ, ਹੁਣ ਕਲੱਬਾਂ ਦੇ ਬਣ ਗਈਆਂ। ਤੇ ਇਹ ਕਿ ਇੱਕ ਬਹੁਤ ਵਧੀਆ ਉਪਰਾਲਾ ਵਾ, ਜਿਹੜੇ ਖਾਸ ਕਰਕੇ ਐਨ ਆਰ I ਸਿੱਖ ਆ, ਉਹਨਾਂ ਦਾ ਜ਼ਿਆਦਾ ਉਦਮ ਹੈ ਇਹਦੇ ਵਿੱਚ। ਹੋਰ ਵੀ ਜਗ੍ਹਾ ਤੇ ਜਾਂਦੇ, ਬਹੁਤ ਜਗ੍ਹਾ ਤੇ ਹੋ ਰਿਹਾ ਮੈਚ ਅੱਜ ਕੱਲ੍ਹ, ਤੇ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਆ ਕਿ ਜਿਹੜਾ ਬਾਹਰ ਰਹਿ ਕੇ ਵੀ ਪੰਜਾਬ ਦਾ ਸੋਚ ਰਹੇ ਆ, ਕਿ ਕਿਉਂਕਿ ਸਾਡੇ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਵੀ ਖਡੂਰ ਸਾਹਿਬ ਦੇ ਵਿੱਚ ਮੱਲ ਅਖਾੜਾ ਖੋਲ੍ਹਿਆ ਸੀ, ਕਿਉਂਕਿ ਜਿਸ ਤਰ੍ਹਾਂ ਸਾਨੂੰ ਜਿਉਣ ਵਾਸਤੇ ਪ੍ਰਸ਼ਾਦੇ ਦੀ ਜ਼ਰੂਰਤ ਆ, ਇਸ ਤਰ੍ਹਾਂ ਆਪਣੀ ਸਿਹਤ ਨੂੰ ਚੰਗਾ ਬਣਾਉਣ ਵਾਸਤੇ ਗੇਮਾਂ ਦੀ ਵੀ ਜ਼ਰੂਰਤ ਆ। ਤੇ ਮਹਾਰਾਜ ਨੇ ਬਖਸ਼ਿਸ਼ ਕੀਤੀ ਆ, ਇਹ ਪੰਜਾਬ ਦੀ ਗੇਮ ਆ ਤੇ ਅੱਜ ਇਹ ਭਾਰਤ ਦੇ ਸਾਰੇ ਸੂਬਿਆਂ ਦੇ ਵਿੱਚ ਖੇਡੀ ਜਾਂਦੀ ਆ, ਇਰਾਨ, ਕੈਨੇਡਾ, ਅਮਰੀਕਾ ਦੇ ਵਿੱਚ ਖੇਡੀ ਜਾਂਦੀ ਆ। ਔਰ ਅ, ਦੂਜੀ ਗੱਲ ਹੈ ਕਿ ਅ, ਜਿਹੜਾ ਬੰਗਲਾਦੇਸ਼ ਆ, ਉਹਨਾਂ ਦੀ ਕੌਮੀ ਗੇਮ ਹੈ ਕਬੱਡੀ ਅੱਜ। ਤੇ ਅਸੀਂ ਅਸੀਂ ਕਹਿੰਦੇ ਵੀ ਸਾਡੇ ਛੋਟੇ ਛੋਟੇ ਬੱਚਿਆਂ ਨੂੰ ਵੀ ਜੁੜਨਾ ਚਾਹੀਦਾ ਗੇਮ ਦੇ ਨਾਲ। ਜੇ ਅਸੀਂ ਬੱਚ- ਨਸ਼ਿਆਂ ਤੋਂ ਬਚਣਾ ਵਾ ਤੇ ਬਹੁਤ ਵੱਡਾ ਸਾਧਨ ਆ, ਤੇ ਬੱਚਿਆਂ ਨੂੰ ਫਿਰ ਇਨਾਮ ਵੀ ਛੋਟੇ ਛੋਟੇ ਦੇਣੇ ਚਾਹੀਦੇ ਆ ਵੀ ਆ ਬਚਪਨ ਤੋਂ ਉਹਨਾਂ ਦਾ ਪਿਆਰ ਬਣਿਆ ਗੇਮ ਦੇ ਨਾਲ, ਜਿਸ ਤਰ੍ਹਾਂ ਵੱਡੇ ਖੇਡ ਰਹੇ ਆ। ਬਸ ਇਹ ਨਹੀਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸਰ, ਅੱਜ ਦੇ ਜਿਹੜੇ ਕਬੱਡੀ ਕੱਪ ਬਾਰੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅਕਾਲੀ ਦਲ ਵਾਰਸ ਪੰਜਾਬ ਪਾਰਟੀ ਤੋਂ ਪਹੁੰਚੇ ਹਾਂ ਇੱਥੇ। ਭਾਈ ਅੰਮ੍ਰਿਤਪਾਲ ਸਿੰਘ ਜੋ ਮੈਂਬਰ ਪਾਰਲੀਮੈਂਟ ਨੇ ਖਡੂਰ ਖਡੂਰ ਸਾਹਿਬ ਤੋਂ, ਉਹਨਾਂ ਦਾ ਕੌਮ ਨੂੰ ਸੰਦੇਸ਼ ਕੀ ਹੈ? ਨਸ਼ੇ ਛੱਡੋ, ਅੰਮ੍ਰਿਤਧਾਰੀ ਬਣੋ, ਅਨੰਦਪੁਰ ਸਾਹਿਬ ਦੇ ਵਾਸੀ ਬਣੋ। ਤੋਂ ਨਸ਼ੇ ਛੱਡਣ ਵਾਸਤੇ ਦਵਾਈਆਂ ਦੀ ਜ਼ਰੂਰਤ ਨਹੀਂ ਹੈ, ਨਸ਼ੇ ਛੱਡਣ ਵਾਸਤੇ ਗੁਰੂ ਦੇ ਲੜ ਲੱਗਣਾ ਹੈ। ਔਰ ਉਹਦੇ ਵਿੱਚੋਂ ਜਿਹੜਾ ਜਿਵੇਂ ਹੁਣੇ ਦੱਸਿਆ ਪ੍ਰਵਿੰਦਰ ਜੀ ਨੇ ਕਿ ਸਾਡੇ ਗੁਰੂਆਂ ਨੇ ਵੀ ਸ- ਸਾਨੂੰ ਇਹ ਦੱਸਿਆ ਹੈ ਕਿ ਵੀ ਇਹ ਅਸੀਂ ਇਹ ਜਿਹੜੀ ਖੇਡ ਹੈਗੀ ਹੈ, ਇਹ ਇੱਕ ਇਕੱਲੀ ਖੇਡ ਨਹੀਂ ਹੈ, ਇਹ ਤੰਦਰੁਸਤੀ ਵਾਸਤੇ ਵੀ ਔਰ ਮਨ ਵਾਸਤੇ ਵੀ ਬਹੁਤ ਵਧੀਆ ਚੀਜ਼ ਹੈ। ਔਰ ਜੋ ਵੀ ਇੱਥੋਂ ਦੀ ਕਮੇਟੀ ਹੈ, ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ। ਔਰ ਜਿੰਨੇ ਆਪਣੇ ਨੌਜਵਾਨ ਨੌਜਵਾਨਾਂ ਨੂੰ ਜੇ ਆਪਾਂ ਇਸ ਪਾਸੇ ਲਾ ਦਿਆਂਗੇ ਤੇ ਨਸ਼ੇ ਤੋਂ ਤਾਂ ਆਟੋਮੈਟਿਕਲੀ ਦੂਰ ਹੋ ਜਾਵਾਂਗੇ। ਤੇ ਸਾਨੂੰ ਸਾਡੇ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕ ਹੈ ਔਰ ਬੇਨਤੀ ਵੀ ਹੈ ਕਿ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖਣਾ ਹੈ ਕਿ ਤੁਸੀਂ ਕਿਹੜੇ ਪਾਸੇ ਜਾਣਾ ਹੈ, ਤੇ ਕਿਹੜੇ ਕਿਹੜੀ ਪਾਰਟੀ ਨਾਲ ਜਾਣਾ, ਕਿਹੜੇ ਬੰਦਿਆਂ ਨਾਲ ਜਾਣਾ, ਕਿਹੜੀ ਕਿਹੜੀ ਕੌਮ ਦੇ ਨਾਲ ਜਾਣਾ, ਕਿੰਨੀ ਸੋਚ ਨਾਲ ਜਾਣਾ ਹੈਗਾ। ਇਸ ਕਰਕੇ ਸਾਡੀ ਇੱਥੇ ਬੇਨਤੀ ਹੈ ਕਿ ਇਹ ਬਹੁਤ ਵਧੀਆ ਉਪਰਾਲਾ ਕੋਈ ਪਾਰਟੀ ਨੇ ਕੀਤਾ ਹੈਗਾ ਔਰ ਇਹਨਾਂ ਨਾਲ ਅਸੀਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕਰਦੇ ਹਾਂ।